ਇਹ ਵੀਰ ਜੀ ਹਜ਼ਾਰ ਰੁਪਏ ਦਾ ਸੂਟ ਬਾਰਾਂ ਸੌ ਦਾ ਬਾਜ਼ਾਰ ਚੋਂ ਮਿਲਦਾ ਨਹੀਂ, ਇਦੋਂ ਘੱਟ ਕੋਈ ਦਿੰਦਾ ਨਹੀਂ।
ਹਾਂਜੀ ਬਿਲ
ਆਪਾਂ ਭਾਜੀ ਹਜ਼ਾਰ ਰੁਪਏ ਦੇ ਦੇਣੇ ਹੈਗੇ ਆ ਦੋ ਸੂਟ। ਇੱਕ ਸਤੰਬਰ ਤੋਂ ਲੈ ਕੇ ਸੱਤ ਸਤੰਬਰ ਤੱਕ ਆ ਜਾਓ, ਪੂਰੇ ਫਾਇਦੇ ਕਰਾਂਗੇ। ਹਜ਼ਾਰ ਵਾਲੀ ਚੀਜ਼ ਤੁਹਾਨੂੰ ਮਿਲਣੀ ਹੈ ਪੰਜ ਸੌ ਰੁਪਏ। ਇਹ ਬਾਜ਼ਾਰ ਦੇ ਵਿੱਚ ਤੁਹਾਨੂੰ ਘੱਟੋ ਘੱਟ ਪੰਦਰਾਂ ਸੌ ਦੋ ਹਜ਼ਾਰ ਤੋਂ ਘਾਟਾ ਸੂਟ ਨਹੀਂ ਮਿਲਣਾ ਜੀ।
ਹਾਂਜੀ,
ਠੀਕ ਹੈ ਜੀ, ਸਾਡਾ ਰੇਟ ਪੰਦਰਾਂ ਸੌ ਦੇ ਦੋ। ਆਹ ਦੇਖੋ ਜੀ, ਸ਼ਿਮਰ ਤੇ ਗਲਾਸ ਫੈਬਰਿਕ, ਪੂਰਾ ਵਿਆਹਾਂ ਸ਼ਾਦੀਆਂ ਵਾਲਾ ਪੀਸ ਜਿਹੜਾ ਬਾਜ਼ਾਰ 'ਚ ਦੋ ਹਜ਼ਾਰ ਪੱਚੀ ਸੌ ਦਾ ਮਿਲਦਾ, ਆਪਾਂ ਦੇਣੇ ਹੈਗੇ ਆ ਦੋ ਹਜ਼ਾਰ ਰੁਪਏ ਦੇ ਦੋ ਪੀਸ।
ਆ ਚੱਕੋ ਤਾਂ ਬੋਲ ਬੋਲ ਦੇ ਬੱਚਿਆਂ ਵਰਗੇ ਸੂਟ ਇੱਕ ਇੱਕ ਹਜ਼ਾਰ ਰੁਪਏ ਚ ਕਰਤੇ। ਡਿਜ਼ਾਈਨ ਇੱਥੇ ਬਹੁਤ ਸਾਰੇ ਮਿਲ ਜਾਣੇ ਆ। ਜੰਗਲ ਡਿਜ਼ਾਈਨ ਵੀ ਤੁਹਾਨੂੰ ਅਸੀਂ ਹਜ਼ਾਰ ਰੁਪਏ ਦੇ ਦੇਣਾ।
ਇੱਕ ਸਤੰਬਰ ਤੋਂ ਲੈ ਕੇ ਸੱਤ ਸਤੰਬਰ ਤੱਕ ਛੱਬੀ ਸੌ ਪਚਾਨਵੇਂ ਰੁਪਏ ਕੱਪੜੇ ਨਾਲ ਵਿਦ ਸਟਿਚਿੰਗ ਕਰਕੇ ਦਵਾਂਗੇ ਭਾਜੀ।
ਜਿਹੜੀ ਇਹ ਸ਼ੇਰਵਾਨੀ, ਇਹਦਾ ਵੀਹ ਹਜ਼ਾਰ ਦਾ ਕਿਰਾਇਆ ਚੱਲਦਾ ਬਾਜ਼ਾਰ 'ਚ। ਜੇ ਕਿਸੇ ਨੇ ਖਰੀਦਣਾ ਤਾਂ ਪੈਂਤੀ ਹਜ਼ਾਰ, ਚਾਲੀ ਹਜ਼ਾਰ, ਕੋਈ ਪੰਜਾਹ ਪੰਜਾਹ ਹਜ਼ਾਰ ਵੀ ਚੱਲ ਜਾਂਦਾ, ਕਿਉਂਕਿ ਡਿਜ਼ਾਈਨਰ ਆ ਸ਼ੇਰਵਾਨੀ ਹੈ ਨਾ ਇਹ
ਭਾਜੀ ਅਸੀਂ ਦੇਣੀ ਹੈ ਵੀਰੇ ਤਿਆਰ ਕਰਕੇ ਅੱਠ ਨੌ ਹਜ਼ਾਰ ਰੁਪਏ ਚ ਵਧੀਆ ਸ਼ੇਰਵਾਨੀ ਰੈਡੀ ਕਰਕੇ ਆਪਣੀ, ਕੋਈ ਕਿਰਾਇਆ ਨਹੀਂ, ਕੁਛ ਨਹੀਂ।
ਸ਼ੇਰਵਾਨੀ ਆਪਣੀ ਬਣਾ।
ਸ਼ਾਹਰੁਖ ਖਾਨ ਨੇ ਪੀਸ ਬੜਾ ਘੈਂਟ ਪਾਇਆ, ਆਹੀ ਤਾਂ ਚੀਜ਼ਾਂ ਭਾਜੀ, ਉਹ ਵੀ ਸਾਡੇ ਵਰਗਿਆਂ ਤੋਂ ਹੀ ਬਣਵਾਉਂਦੇ ਆ।
ਹਾਂ ਹੂੰ
ਤੁਸੀਂ ਆਓ ਇੱਥੇ, ਆਪਾਂ ਸਾਰਿਆਂ ਨੂੰ ਸਲਮਾਨ ਖਾਨ ਬਣਾ ਕੇ ਭੇਜਣਾ, ਜਿੱਦਾਂ ਦੇ ਮਰਜ਼ੀ ਪੀਸ ਰੈਡੀ ਕਰਵਾਓ।
ਦੇਖੋ, ਆਹ ਤਾਂ ਵੱਡਾ ਫਾਇਦਾ, ਤੁਸੀਂ ਬਾਜ਼ਾਰ 'ਚ ਆ ਕੇ ਲੈਂਦੇ ਹੋ ਸੱਤ ਸੱਤ ਸੌ ਅੱਠ ਸੌ ਦੀ ਇੱਕ ਟੀ-ਸ਼ਰਟ, ਸਾਡੇ ਕੋਲੋਂ ਹਜ਼ਾਰ ਦੀਆਂ ਚਾਰ ਲੈ ਜਾਓ, ਪੰਜ ਸੌ ਦੀਆਂ ਦੋ ਲੈ ਜਾਓ, ਮਤਲਬ ਸੱਤ ਅੱਠ ਸੌ ਦੀ ਟੀ-ਸ਼ਰਟ ਸਿਰਫ ਢਾਈ ਸੌ ਰੁਪਏ 'ਚ ਕਰਤੀ ਆ। ਆਹ ਤਾਂ ਬਾਈ ਜੀ ਇੰਸਟਾਗ੍ਰਾਮ ਤੇ ਜਿਹੜੀਆਂ ਫਿਲਮਾਂ 'ਚ ਹੀਰੋਇਨਸ ਹੁੰਦੀਆਂ, ਮਾਡਲ ਹੁੰਦੀਆਂ, ਫਿਲਮਾਂ 'ਚ ਪਾਉਂਦੀਆਂ ਕੁੜੀਆਂ। ਆਹ ਦੇਖੋ ਬੜੇ ਸੋਹਣੇ ਡਿਜ਼ਾਈਨਰ ਦੁਪੱਟੇ, ਉਤੋਂ ਸੂਟ ਵੀ ਚੈੱਕ ਕਰ ਲਓ, ਬੜਾ ਸੋਹਣਾ ਬਾਈ। ਆਹ ਤਾਂ ਪੂਰਾ ਚਮਚਮ ਕਰਦਾ ਪੀਸ ਆ।
ਭਾਜੀ ਪਾਕਿਸਤਾਨੀ ਪ੍ਰਿੰਟ ਸੂਟ ਹੈ ਵੀਰੇ, ਪਾਕਿਸਤਾਨੀ ਪ੍ਰਿੰਟ। ਬਾਜ਼ਾਰਾਂ 'ਚ ਰੇਟ ਟਰਾਈ ਕਰਿਓ ਤੇ ਸਾਡਾ ਰੇਟ ਚੈੱਕ ਕਰਿਓ ਤੁਸੀਂ, ਬਾਜ਼ਾਰ ਨਾਲੋਂ ਵੀਰੇ ਅੱਧੋ ਅੱਧ ਦਾ ਫਰਕ ਹੋਊਗਾ, ਸਾਡਾ ਚੈਲੰਜ ਹੈ।
ਹਾਂਜੀ, ਆਹ ਜਿਹੜੀ ਤੁਸੀਂ ਦਾਜਬਰੀ ਇਦਾਂ ਦੇ ਸੂਟਾਂ ਦੀ ਬਾਜ਼ਾਰ 'ਚ ਆ ਕੇ ਦੋ ਦੋ ਲੱਖ ਢਾਈ ਢਾਈ ਲੱਖ ਰੁਪਇਆ ਲਾ ਦਿੰਦੇ ਹੋ ਸੂਟਾਂ ਦੇ ਉੱਤੇ, ਇੱਥੇ ਆ ਜਾਓ, ਦੋ ਦੋ ਢਾਈ ਢਾਈ ਲੱਖ ਵਾਲਾ ਕੱਪੜਾ ਅਸੀਂ ਸੱਤਰ ਅੱਸੀ ਹਜ਼ਾਰ ਦੇ ਕੇ
ਸ਼ਰਾਰੇ ਗਰਾਰਿਆਂ ਦੀ ਗੱਲ ਕਰਦਾ ਭਾਜੀ, ਤਿੰਨ ਤਿੰਨ ਹਜ਼ਾਰ ਰੁਪਏ, ਪੱਚੀ ਪੱਚੀ ਸੌ ਰੁਪਏ ਇਹਨਾਂ ਦਾ ਕਿਰਾਇਆ ਚੱਲਦਾ, ਦੋ ਦੋ ਹਜ਼ਾਰ ਰੁਪਏ ਦੀ ਸਿਲਾਈ ਹੈ ਭਾਜੀ।
ਦੋ ਦੋ ਹਜ਼ਾਰ ਰੁਪਇਆ ਸਿਲਾਈ ਆ। ਹੂੰ
ਸਾਡਾ ਰੇਟ ਚੈੱਕ ਕਰੋ, ਕੋਈ ਉਹ ਨਹੀਂ ਐਡ ਪਾਉਣ ਲਈ ਅਸੀਂ ਰੇਟ ਘੱਟ ਕਰ ਰਹੇ ਹਾਂ, ਦੋ ਹਜ਼ਾਰ ਨੜਿਨਵੇਂ ਰੁਪਏ।
ਆਹ ਦੇਖੋ ਫਲੇਅਰ ਦੇਖੋ ਤੁਸੀਂ ਇਹਦਾ, ਸ਼ਰਾਰੇ ਦਾ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈਗਾ। ਜਦੋਂ ਪਾ ਕੇ ਪਾਰਟੀਆਂ 'ਚ ਜਾਣਾ ਤਾਂ ਟੌਰ ਨਿਕਲਣੀ ਤੁਹਾਡੀ ਪੂਰੀ। ਆ ਦੇਖੋ ਚੈਲੰਜ ਆ, ਇਹਦੀ ਫੋਟੋ ਖਿੱਚੋ, ਵੀਡੀਓ ਬਣਾ ਲਓ, ਜੇ ਤੁਹਾਨੂੰ ਇਹ ਰੇਟ ਮਿਲ ਜਾਵੇ ਬਾਈ ਸੌ ਨੜਿਨਵੇਂ ਦੇ ਵਿੱਚ ਦੇ ਦੇਣਾ। ਇਹਨਾਂ ਨੇ ਉੱਤੇ ਤੁਸੀਂ ਖਰਚਦੇ ਹੋ ਨਾ ਬਾਰਾਂ ਹਜ਼ਾਰ, ਪੰਦਰਾਂ ਹਜ਼ਾਰ, ਸੋਲਾਂ ਹਜ਼ਾਰ, ਤੇ ਸਾਡਾ ਰੇਟ ਦੇਖੋ ਪੰਦਰਾਂ ਸੋਲਾਂ ਹਜ਼ਾਰ ਆ, ਤੁਹਾਨੂੰ ਪੰਜ ਹਜ਼ਾਰ ਰੁਪਏ ਦੇ ਦੇਣਾ। ਆਹ ਦੇਖੋ ਜੀ ਜਿਹੜੇ ਹੈਵੀ ਹੈਵੀ ਸੂਟ ਆ, ਹੈਵੀ ਹੀ ਉਹਦੇ ਉੱਤੇ ਦੁਪੱਟੇ ਆ। ਬਾਜ਼ਾਰ 'ਚ ਆ ਕੇ ਤੁਸੀਂ ਬਾਰਾਂ ਬਾਰਾਂ ਹਜ਼ਾਰ, ਪੰਦਰਾਂ ਪੰਦਰਾਂ ਹਜ਼ਾਰ ਖਰਚਦੇ ਹੋ, ਇੱਥੇ ਤੁਹਾਨੂੰ ਪੰਜ ਪੰਜ ਹਜ਼ਾਰ, ਛੇ ਛੇ ਹਜ਼ਾਰ, ਸੱਤ ਸੱਤ ਹਜ਼ਾਰ ਚਾਹੀਦਾ। ਬਾਈ ਜੀ ਬਹਿ ਜਾ ਬਹਿ ਜਾ ਕਰਦੀ, ਤੁਸੀਂ ਤਾਂ ਮੇਰੇ ਸਾਰੇ ਭੈਣਾਂ ਭਰਾ ਖੁਸ਼ ਕਰਤੇ। ਕਹਿੰਦੇ ਇਕੱਤੀ ਅਗਸਤ ਦੀ ਸੇਲ ਲੱਗੀ ਸੀਗੀ Butter Road Qadian Uncle Om ਤੇ, ਬਹੁਤ ਫਾਇਦੇ ਲਏ ਲੋਕਾਂ ਨੇ, ਦਾਜਬਰੀ ਬਣਾ ਲਈ। ਕਹਿੰਦੇ ਵੀ ਅਸੀਂ ਤਾਂ ਬਹੁਤ ਖੁਸ਼ ਆ, ਪਰ ਹੁਣ ਗੱਲ ਇਹ ਆ, ਸਤੰਬਰ ਦਾ ਮਹੀਨਾ ਆ ਗਿਆ, ਵਿਆਹ ਸ਼ਾਦੀ ਸ਼ੁਰੂ ਹੋ ਗਏ, ਹੁਣ ਦਾਜਬਰੀ ਤੇ ਕੁਝ ਮੈਨੂੰ ਵੱਡਾ ਜਿਹਾ ਆਫਰ ਦਿਓ ਕੋਈ।
ਪੂਰਾ ਫਾਇਦਾ ਦਵਾਂਗੇ ਭਾਜੀ। Uncle Om Butter Road Qadian ਹਮੇਸ਼ਾ ਗਾਹਕਾਂ ਦੇ, ਕਸਟਮਰ ਦੇ, ਭੈਣਾਂ ਭਰਾਵਾਂ ਦੇ ਫਾਇਦੇ ਕਰਦਾ ਆਇਆ, ਅੱਜ ਵੀ ਕਰੇਗਾ ਭਾਜੀ। ਵਿਆਹਾਂ ਸ਼ਾਦੀਆਂ ਦਾ ਸੀਜ਼ਨ ਆ ਰਿਹਾ ਭਾਜੀ। ਆਹ ਸੂਟ ਚੈੱਕ ਕਰੋ ਭਾਜੀ, ਕੀ ਰੇਟ ਆ
ਬਾਈ ਜੀ? ਮੈਂ ਆਫਰ ਮੰਗਣ ਆਇਆ, ਇਹ ਛੱਡੋ ਰੇਟ ਇਹ ਤਾਂ। ਸੋ ਬਾਈ ਜੀ, ਬਹੁਤ ਜ਼ਿਆਦੀਆਂ ਜਗ੍ਹਾ ਤੇ ਜਾਣਾ, ਜਿੱਥੇ ਮਰਜ਼ੀ ਪਤਾ ਕਰ ਲਓ, ਹਜ਼ਾਰ ਬਾਰਾਂ ਸੌ ਸੂਟ ਮਿਲ ਜਾਂਦਾ। ਤੁਸੀਂ ਵੀ ਤਾਂ ਮੈਨੂੰ ਕੋਈ ਆਫਰ ਦਿਓ ਨਾ, ਇਹ ਤਾਂ ਜਿੱਥੋਂ ਮਰਜ਼ੀ ਲੈ ਲਓ ਹਜ਼ਾਰ ਹਜ਼ਾਰ ਰੁਪਏ ਚ।
ਇਹ ਵੀਰ ਜੀ? ਹਜ਼ਾਰ ਰੁਪਏ ਦਾ ਸੂਟ ਬਾਰਾਂ ਸੌ ਦਾ ਬਾਜ਼ਾਰ ਚੋਂ ਮਿਲਦਾ ਨਹੀਂ, ਇਦੋਂ ਘੱਟ ਕੋਈ ਦਿੰਦਾ ਨਹੀਂ।
ਹਾਂਜੀ ਬਿਲ
ਆਪਾਂ ਭਾਜੀ ਹਜ਼ਾਰ ਰੁਪਏ ਦੇ ਦੇਣੇ ਹੈਗੇ ਆ ਦੋ ਸੂਟ, ਪੰਜ ਸੌ ਰੁਪਏ ਦਾ ਸੂਟ।
ਮਤਲਬ ਪੰਜ ਸੌ ਰੁਪਏ ਚ।
ਹਾਂਜੀ ਭਾਜੀ, ਪੰਜ ਸੌ ਰੁਪਏ, ਪੱਕੀ ਗੱਲ।
ਬਾਈ ਪੱਕੀ ਗੱਲ ਹੈ ਇਹ? ਇਹ ਕਿੰਨਾ ਚਿਰ ਦੇਣੇ ਸੂਟ ਇਹ ਤੁਸੀਂ?
ਇੱਕ ਸਤੰਬਰ ਤੋਂ ਲੈ ਕੇ ਸੱਤ ਸਤੰਬਰ ਤੱਕ ਆ ਜਾਓ, ਪੂਰੇ ਫਾਇਦੇ ਕਰਾਂਗੇ। ਹਜ਼ਾਰ ਵਾਲੀ ਚੀਜ਼ ਤੁਹਾਨੂੰ ਮਿਲਣੀ ਹੈ ਪੰਜ ਸੌ ਰੁਪਏ। ਡੇਟ ਇੱਕ ਸਤੰਬਰ ਤੋਂ ਲੈ ਕੇ ਸੱਤ ਸਤੰਬਰ ਤੱਕ।
ਦੇਖੋ, ਵੱਡੇ ਫਾਇਦੇ ਹੋ ਗਏ ਆ। ਆਹ ਜਿਹੜੇ ਸੂਟ ਤੁਸੀਂ ਬਾਜ਼ਾਰ 'ਚ ਜਾ ਕੇ ਇੱਕ ਇੱਕ ਹਜ਼ਾਰ ਰੁਪਏ ਦੇ ਲੈਂਦੇ ਹੋ, Butter Road Qadian ਆ ਜਾਓ, ਇੱਕ ਹਜ਼ਾਰ ਵਾਲੇ ਸੂਟ ਤੁਸੀਂ ਹਜ਼ਾਰ ਦੇ ਦੋ ਕਰਤੇ, ਮਤਲਬ ਪੰਜ ਸੌ ਰੁਪਏ ਦਾ ਸੂਟ। ਜਿਹਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਬਈ ਦਾ ਕੱਪੜਾ ਲੈਣਾ, ਆ ਜਾਓ ਛੇਤੀ, ਵੱਡੇ ਫਾਇਦੇ ਆ। ਦੇਖੋ, ਰੇਟ ਵੀ ਲਿਖ ਲਿਖ ਕੇ ਲਾਏ ਆ। ਪਹਿਲਾਂ ਇੱਕ ਹਜ਼ਾਰ ਰੁਪਏ ਦਾ ਸੀ, ਹੁਣ ਪੰਜ ਸੌ ਚ ਕਰਤਾ। ਵੱਡੇ ਫਾਇਦੇ ਆ। ਇੱਥੋਂ ਪਤਾ ਲੱਗਦਾ ਹਨਾ ਵੀ ਜੇ ਤੁਸੀਂ ਫਾਇਦੇ ਲੈਣੇ ਤੇ ਆ ਜਾਓ। ਵਿਆਹ ਚਾਹੇ ਅਕਤੂਬਰ, ਨਵੰਬਰ, ਦਸੰਬਰ, ਜਦੋਂ ਮਰਜ਼ੀ ਆ, ਆ ਕੇ ਫਾਇਦੇ ਲੈ ਜਾਓ ਤੁਸੀਂ।
ਆਹ ਚੈੱਕ ਕਰੋ ਭਾਜੀ ਸੂਟ, ਇਹ ਬਾਜ਼ਾਰ ਦੇ ਵਿੱਚ ਤੁਹਾਨੂੰ ਘੱਟੋ ਘੱਟ ਪੰਦਰਾਂ ਸੌ ਦੋ ਹਜ਼ਾਰ ਤੋਂ ਘੱਟ ਆ ਸੂਟ ਨਹੀਂ ਮਿਲਣਾ ਜੀ।
ਹਾਂਜੀ,
ਠੀਕ ਹੈ ਜੀ, ਸਾਡਾ ਰੇਟ ਪੰਦਰਾਂ ਸੌ ਦੇ ਦੋ, ਸਾਢੇ ਸੱਤ ਸੌ ਰੁਪਏ।
ਸਾਢੇ ਸੱਤ ਸੌ। ਲਓ ਆ ਵੀ ਦੇਖੋ, ਅੱਜ ਸਾਹਿਲ ਅਰੋੜਾ ਪੂਰੇ ਮੂਡ 'ਚ ਆ, ਖੁਸ਼ ਤੁਹਾਨੂੰ ਕਰਨਾ। ਪੰਦਰਾਂ ਸੌ, ਕੋਈ ਸੋਲਾਂ ਸੌ, ਕੋਈ ਸਤਾਰਾਂ ਸੌ ਮੰਗਦਾ, ਇੱਥੇ ਆ ਜਾਓ, ਪੰਦਰਾਂ ਸੌ ਦੇ ਦੋ, ਸਾਢੇ ਸੱਤ ਸੌ ਰੁਪਏ ਦਾ ਸੂਟ ਕਰਤਾ। ਇਹਦੇ ਵਿੱਚ ਡਿਜ਼ਾਈਨ ਦੇਖੋ ਕਿੰਨੇ ਪਿਆਰੇ ਪਿਆਰੇ ਆ, ਜਿਹੜਾ ਮਰਜ਼ੀ ਸੂਟ ਲੈ ਜਾਓ, ਸਾਢੇ ਸੱਤ ਸੌ ਰੁਪਏ ਦੇਣਾ। ਵਿਆਹ ਸ਼ਾਦੀ ਦਾਜ ਬਰੀ ਵਾਲੇ ਨੇ ਵੱਡੀਆਂ ਆਫਰਾਂ ਲਾ ਦਿੱਤੀਆਂ, ਤੁਸੀਂ ਦੇਣ ਲੈਣ ਕਰਨਾ ਚਾਹੇ ਆਪਣੇ ਲਈ ਲੈਣਾ, ਆ ਜਾਓ ਸੱਤ ਸਤੰਬਰ ਤੋਂ ਪਹਿਲਾਂ ਪਹਿਲਾਂ।
ਆਹ ਦੇਖੋ ਜੀ ਫੋਟੋਆਂ ਵਾਲੇ ਸੂਟ, ਸਤਾਰਾਂ ਸਤਾਰਾਂ ਸੌ ਦੋ ਹਜ਼ਾਰ ਰੁਪਏ ਦੇ ਸੂਟ ਭਾਜੀ, ਸਾਡਾ ਰੇਟ ਸਾਢੇ ਅੱਠ ਸੌ ਰੁਪਏ, ਜਿਹੜਾ ਮਰਜ਼ੀ ਲੈ ਜਾਓ, ਸਤਾਰਾਂ ਸੌ ਰੁਪਏ ਦੇ ਦੋ ਸੂਟ।
ਆਹ ਦੇਖੋ, ਵੀ ਸ਼ੇਪ ਬਣਿਆ ਹੋਇਆ, ਕੁੜੀਆਂ ਚਿੜੀਆਂ ਦੇ ਡਿਜ਼ਾਈਨ ਆ, ਰੰਗ ਸਾਰੇ ਮਿਲ ਜਾਣੇ ਆ ਇੱਥੇ। ਚਾਹੇ ਕੋਈ ਨਿਆਣਾ ਆਵੇ ਚਾਹੇ ਸਿਆਣਾ ਆਵੇ, ਸੂਟਾਂ ਦੇ ਰੇਟ ਲਿਖ ਕੇ ਲਾਏ ਆ, ਇਦਾਂ ਨਹੀਂ ਮੱਥਾ ਦੇ ਕੇ ਟਿੱਕਾ ਲਾਉਣਾ। ਹਰ ਕਿਸੇ ਦਾ ਫਾਇਦਾ। ਦੋ ਦੋ ਹਜ਼ਾਰ ਵਾਲੇ ਸੂਟ ਅੱਠ ਸੌ ਪੰਜਾਹ ਰੁਪਏ ਚ ਕਰਤੇ ਆ, ਫਾਇਦਾ ਲੈ ਲਓ। ਡਿਜ਼ਾਈਨ ਤੁਹਾਨੂੰ ਇਹਦੇ ਵਿੱਚ ਬਹੁਤ ਸਾਰੇ ਮਿਲ ਜਾਣੇ ਆ।
ਆਹ ਦੇਖੋ ਜੀ ਸ਼ਿਮਰ ਤੇ ਗਲਾਸ ਫੈਬਰਿਕ, ਪੂਰਾ ਵਿਆਹਾਂ ਸ਼ਾਦੀਆਂ ਵਾਲਾ ਪੀਸ, ਜਿਹੜਾ ਬਾਜ਼ਾਰ 'ਚ ਦੋ ਹਜ਼ਾਰ ਪੱਚੀ ਸੌ ਦਾ ਮਿਲਦਾ, ਆਪਾਂ ਦੇਣੇ ਹੈਗੇ ਆ ਦੋ ਹਜ਼ਾਰ ਰੁਪਏ ਦੇ ਦੋ ਪੀਸ।
ਭਾਜੀ, ਹਜ਼ਾਰ ਰੁਪਏ ਦਾ ਸੂਟ ਕਹਿ ਰਹੇ ਹੋ ਤੁਸੀਂ?
ਹਜ਼ਾਰ ਰੁਪਏ ਦਾ ਸੂਟ, ਦੋ ਹਜ਼ਾਰ ਦੇ ਦੋ ਸੂਟ।
ਦੇਖੋ, ਜੇ ਫਾਇਦੇ ਲੈਣੇ ਆ ਜਿੱਥੋਂ ਮਰਜ਼ੀ ਤੁਸੀਂ ਆ ਜਾਓ, ਬਹੁਤ ਵੱਡਾ ਫਾਇਦਾ। ਦੋ ਦੋ ਹਜ਼ਾਰ ਵਾਲੇ ਸੂਟ ਇੱਥੇ ਦੋ ਹਜ਼ਾਰ ਦੇ ਦੋ ਕਰਤੇ ਆ। ਆਹ ਚੱਕੋ ਤਾਂ ਬੋਲ ਬੋਲ ਦੇ ਬੱਚਿਆਂ ਵਰਗੇ ਸੂਟ ਇੱਕ ਇੱਕ ਹਜ਼ਾਰ ਰੁਪਏ ਚ ਕਰਤੇ। ਡਿਜ਼ਾਈਨ ਇੱਥੇ ਬਹੁਤ ਸਾਰੇ ਮਿਲ ਜਾਣੇ ਆ, ਜੰਗਲ ਡਿਜ਼ਾਈਨ ਵੀ ਤੁਹਾਨੂੰ ਅਸੀਂ ਹਜ਼ਾਰ ਰੁਪਏ ਦੇ ਦੇਣਾ। ਆਹ ਦੇਖੋ ਟੌਪ ਦੀਆਂ ਚੀਜ਼ਾਂ, ਬਹੁਤ ਵੱਡੀ ਸੇਲ, ਸੱਤ ਸਤੰਬਰ ਤੋਂ ਪਹਿਲਾਂ ਆ ਜਾਓ, ਅੱਧੇ ਰੇਟਾਂ 'ਚ ਕੱਪੜਾ ਦੇਵਾਂਗੇ। ਭੈਣਾਂ ਦੇ ਫਾਇਦਾ ਕਰਤੇ, ਭਰਾ ਨਾ ਰੋਸਿਆ ਨਾ, ਵਿਆਹ ਤਾਂ ਮੁੰਡੇ ਦਾ ਵੀ ਹੋ ਸਕਦਾ, ਕੁੜੀ ਦਾ ਵੀ, ਦੋਨਾਂ ਦੇ ਫਾਇਦੇ ਕਰੋ।
ਭਰਾਵਾਂ ਭਰਾਵਾਂ ਨੂੰ ਆਪਾਂ ਕਿੱਥੋਂ ਭੁੱਲ ਜਾਂਗੇ ਭਾਜੀ। ਆਜੋ ਤੁਹਾਨੂੰ ਭਰਾਵਾਂ ਦੇ ਫਾਇਦੇ ਵੀ ਦਿਖਾਉਂਦੇ ਹਾਂ। ਆਹ ਦੇਖੋ ਬਾਈ, ਚੈੱਕ ਕਰੋ ਫੈਬਰਿਕ, ਦਸ ਦਸ ਹਜ਼ਾਰ ਰੁਪਏ ਦਾ ਸੂਟ ਮਿਲਣਾ ਬਾਜ਼ਾਰੋਂ, ਆਪਣਾ ਰੇਟ ਹੈਗਾ ਛੱਬੀ ਸੌ ਪਚਾਨਵੇਂ, two piece coat pant with stitching ਛੱਬੀ ਸੌ ਪਚਾਨਵੇਂ ਰੁਪਏ, ਸਿਲਾਈ ਕਰਕੇ ਕੱਪੜਾ ਲਾ ਕੇ ਛੱਬੀ ਸੌ ਪਚਾਨਵੇਂ ਰੁਪਏ।
ਹੂੰ ਛੱਬੀ ਸੌ ਪਚਾਨਵੇਂ। ਬਾਈ ਸਿਲਾਈ ਵੀ ਨਾਲ ਦੇ ਰਹੇ ਹੋ ਤੁਸੀਂ? ਬਾਈ ਜੀ ਦੇਖੋ, ਗਲਤ ਗੱਲ ਨਾ ਕਰੋ, ਮੇਰੇ ਭਰਾਵਾਂ ਨੇ ਆਣਾ ਪੈਂਤੀ ਸੌ ਚਾਰ ਹਜ਼ਾਰ ਰੁਪਇਆ ਕੱਲੀ ਸਟਿਚਿੰਗ ਚੱਲਦੀ, ਤੁਸੀਂ ਕਹਿੰਦੇ ਹੋ ਛੱਬੀ ਸੌ ਦਸ ਚ ਲੈ ਜਾਓ।
ਇੱਕ ਸਤੰਬਰ ਤੋਂ ਲੈ ਕੇ ਸੱਤ ਸਤੰਬਰ ਤੱਕ ਛੱਬੀ ਸੌ ਪਚਾਨਵੇਂ ਰੁਪਏ ਕੱਪੜੇ ਨਾਲ ਵਿਦ ਸਟਿਚਿੰਗ ਕਰਕੇ ਦਵਾਂਗੇ ਭਾਜੀ,
ਦੇਖੋ ਮੇਰੇ ਭਰਾਵਾਂ ਦੇ ਫਾਇਦੇ, ਬਾਜ਼ਾਰ 'ਚ ਤੁਸੀਂ ਜਾਂਦੇ ਹੋ ਦਸ ਦਸ ਹਜ਼ਾਰ ਰੁਪਏ ਟੂ ਪੀਸ ਕੋਟ ਪੈਂਟ ਲੈਂਦੇ ਹੋ, ਪਰ ਇੱਥੇ ਆ ਜਾਓ ਦਸ ਹਜ਼ਾਰ ਟੂ ਪੀਸ ਕੋਟ ਪੈਂਟ ਸਿਰਫ ਛੱਬੀ ਸੌ ਪਚਾਨਵੇਂ 'ਚ ਸਿਲਾਈ ਕਰਕੇ ਦੇਵਾਂਗੇ, ਵੱਡਾ ਫਾਇਦਾ।
ਸਿਲਾਈ ਕਰਕੇ ਦਵਾਂਗੇ। ਅੱਗੇ ਦੇਖੋ ਭਾਜੀ, ਥ੍ਰੀ ਪੀਸ ਕੋਟ ਪੈਂਟ ਚੌਂਤੀ ਸੌ ਦਸ ਰੁਪਏ,
ਥ੍ਰੀ ਪੀਸ ਕੋਟ ਪੈਂਟ ਸਿਲਾਈ ਕਰਕੇ
ਸਿਲਾਈ ਕਰਕੇ ਚੌਂਤੀ ਸੌ ਦਸ ਰੁਪਏ ਦਾ ਦਵਾਂਗੇ।
ਪੰਦਰਾਂ ਹਜ਼ਾਰ ਰੁਪਏ ਬਾਜ਼ਾਰ ਦਾ ਰੇਟ ਆ ਬਾਈ ਜੀ ਇਹਦਾ।
ਚੌਂਤੀ ਸੌ ਦਸ ਰੁਪਏ ਵੀਰੇ, ਕੱਪੜੇ ਦੇ ਸਣੇ ਸਟਿਚਿੰਗ ਕਰਕੇ ਦਵਾਂਗੇ।
ਮੇਰੇ ਭਰਾਵਾਂ ਦਾ ਗੱਡੀਆਂ ਮੋਟਰਸਾਈਕਲ ਚੱਕ ਕੇ ਆ ਜਾਣਾ। ਹੁਣ ਤੁਸੀਂ ਕਹਿਣਾ ਜੀ ਇਹਨੂੰ ਵੀਹ ਦਿਨ ਲੱਗਣੇ ਆ, ਤੀਹ ਦਿਨ ਸਟਿਚ ਕਰਨ ਨੂੰ ਲੱਗਣੇ ਆ, ਇਦਾਂ ਹੁਣ ਟਾਈਮ ਬਹੁਤ ਲੰਬਾ ਪਾ ਲਓ।
ਨਾ ਵੀਰੇ ਨਾ, ਅੜਤਾਲੀ ਘੰਟੇ, ਅੜਤਾਲੀ ਘੰਟਿਆਂ ਦੇ ਵਿੱਚ ਪੀਸ ਤਿਆਰ ਕਰਕੇ ਦਵਾਂਗੇ, ਅੜਤਾਲੀ ਘੰਟਿਆਂ ਦੇ ਵਿੱਚ
ਅੜਤਾਲੀ ਘੰਟੇ 'ਚ ਕੋਟ ਪੈਂਟ ਸੀ ਕੇ ਦੇ ਦੋਗੇ ਤੁਸੀਂ?
ਸੀ ਕੇ ਸਟਿਚ ਕਰਕੇ ਦਵਾਂਗੇ ਅੜਤਾਲੀ ਘੰਟੇ 'ਚ।
ਕੋਈ ਵੀਹ ਦਿਨ ਨਹੀਂ, ਕੋਈ ਪੰਦਰਾਂ ਦਿਨ ਨਹੀਂ, ਕੋਈ ਪੱਚੀ ਦਿਨ ਨਹੀਂ, ਸਵੇਰੇ ਆ ਜਾਓ, ਟੂ ਪੀਸ ਕੋਟ ਪੈਂਟ ਦਸ ਹਜ਼ਾਰ ਵਾਲਾ ਛੱਬੀ ਸੌ ਪਚਾਨਵੇਂ ਚ ਲੈ ਜਾਓ, ਥ੍ਰੀ ਪੀਸ ਕੋਟ ਪੈਂਟ ਪੈਂਤੀ ਸੌ ਵਾਲਾ ਚੌਂਤੀ ਸੌ ਦਸ ਚ ਲੈ ਜਾਓ। ਉੱਤੋਂ ਸਿਲਾਈ ਵੀ ਤੁਹਾਨੂੰ ਅਸੀਂ ਅੜਤਾਲੀ ਘੰਟੇ 'ਚ ਦੇ ਦੇਣੀ ਆ।
ਇੱਕ ਹੋਰ ਵੀਰੇ, ਇਹ ਨਹੀਂ ਹੈਗਾ ਜੇ ਤੁਸੀਂ ਕਹੋ ਆ ਸਿੰਪਲ ਹੈਗੇ ਐ, ਤੁਸੀਂ ਫੈਂਸੀ ਕੋਟ ਪੈਂਟ ਲੈਣੇ ਐ, ਮਾਡਲਾਂ ਵਾਲੇ ਪੀਸ ਲੈਣੇ ਐ ਤੁਸੀਂ
ਪੱਚੀ ਪੱਚੀ ਹਜ਼ਾਰ ਰੁਪਏ ਰੇਟ ਆ ਇਹ ਵੱਡੇ ਸ਼ੋਰੂਮ 'ਚ ਬਾਈ।
ਵੀਰੇ, ਸਾਡਾ ਰੇਟ ਹੈਗਾ ਸੱਤ ਹਜ਼ਾਰ ਅੱਠ ਹਜ਼ਾਰ ਰੁਪਏ ਇਦਾਂ ਦੇ ਫੈਂਸੀ ਪੀਸ।
ਪੱਚੀ ਪੱਚੀ ਹਜ਼ਾਰ ਵਾਲੇ ਕੋਟ ਪੈਂਟ ਸੱਤ ਸੱਤ ਅੱਠ ਅੱਠ ਹਜ਼ਾਰ ਦੇ ਦੋਗੇ।
ਬਿਲਕੁਲ ਭਾਜੀ ਬਿਲਕੁਲ। ਆ ਦੇਖੋ ਭਾਜੀ, ਮਾਡਲਾਂ ਵਾਲੇ ਪੀਸ ਹੈਗੇ ਆ, ਤੁਸੀਂ ਆਪਣੀ ਫੋਟੋ ਲੈ ਕੇ ਵੀ ਆ ਸਕਦੇ ਹੋ। ਕਢਾਈਆਂ ਕਰਾਉਣੀਆਂ ਕਢਾਈਆਂ ਵੀ ਕਰਾ ਕੇ ਦਵਾਂਗੇ, ਤਿੱਲੇ ਦੇ ਵਰਕ ਕਰਾਉਣੇ ਆ ਤਿੱਲੇ ਦੇ ਵਰਕ ਕਰਾਵਾਂਗੇ, ਜੋਧਪੁਰੀ ਕਰਨਾ ਜੋਧਪੁਰੀ ਵੀ ਸੀ ਕੇ ਦਵਾਂਗੇ।
ਅੱਛਾ, ਲਾਈਨਿੰਗ ਦੇ ਵਿੱਚ ਵੀ ਹੈਗੀ ਆਪਣੇ ਕੋਲ, ਕਿਸੇ ਨੇ ਚੈੱਕ ਬਣਾਉਣਾ ਚੈੱਕ ਵੀ ਮਿਲ ਜੂ।
ਲਾਈਨਿੰਗ ਦੇ ਵਿੱਚ ਵੀ ਹੈਗੀ ਹੈ ਭਾਜੀ, ਚੈੱਕ ਮਿਲ ਜੂ, ਲਾਈਨਿੰਗ ਮਿਲ ਜੂ, ਪਲੇਨ ਮਿਲ ਜੂ, ਕਢਾਈਆਂ ਕਰਕੇ ਵੀ ਦਵਾਂਗੇ।
ਬਾਈ ਸ਼ੇਰਵਾਨੀ ਦੱਸੋ, ਆਹ ਤਾਂ ਨਾ ਗੋਲਡਨ ਵਰਕ ਆ।
ਜਿਨ੍ਹਾਂ ਨੇ ਭਾਜੀ ਹੁਣ ਘੋੜੀਆਂ ਦਾ ਸਮਾਂ ਆ ਰਿਹਾ, ਘੋੜੀਆਂ ਚੜ੍ਹਨਾ, ਚੈੱਕ ਕਰੋ ਭਾਜੀ ਸ਼ੇਰਵਾਨੀ, ਤੋਹਫੇ ਪੀਸ ਹੈ।
ਹਾਂਜੀ
ਬਾਜ਼ਾਰ 'ਚ ਤੁਹਾਨੂੰ ਵੀ ਪਤਾ ਪੱਚੀ ਹਜ਼ਾਰ ਤੀਹ ਹਜ਼ਾਰ ਤੋਂ ਘੱਟ ਕਿਸੇ ਨੇ ਨਹੀਂ ਦੇਣੀ
ਬਾਈ, ਜਿਹੜੀ ਇਹ ਸ਼ੇਰਵਾਨੀ ਇਹਦਾ ਵੀਹ ਹਜ਼ਾਰ ਦਾ ਕਿਰਾਇਆ ਚੱਲਦਾ ਬਾਜ਼ਾਰ 'ਚ, ਜੇ ਕਿਸੇ ਨੇ ਖਰੀਦਣਾ ਤਾਂ ਪੈਂਤੀ ਹਜ਼ਾਰ ਚਾਲੀ ਹਜ਼ਾਰ ਕੋਈ ਪੰਜਾਹ ਪੰਜਾਹ ਹਜ਼ਾਰ ਵੀ ਚੱਲ ਜਾਂਦਾ, ਕਿਉਂਕਿ ਡਿਜ਼ਾਈਨਰ ਆ ਸ਼ੇਰਵਾਨੀ ਹੈ ਨਾ ਇਹ
ਭਾਜੀ। ਅਸੀਂ ਦੇਣੀ ਹੈ ਵੀਰੇ ਤਿਆਰ ਕਰਕੇ ਅੱਠ ਨੌ ਹਜ਼ਾਰ ਰੁਪਏ 'ਚ ਵਧੀਆ ਸ਼ੇਰਵਾਨੀ ਰੈਡੀ ਕਰਕੇ ਆਪਣੀ, ਕੋਈ ਕਿਰਾਇਆ ਨਹੀਂ, ਕੁਛ ਨਹੀਂ, ਸੰਭਾਲ ਕੇ ਰੱਖੋ ਆਪਣੀ ਸ਼ੇਰਵਾਨੀ।
ਸ਼ੇਰਵਾਨੀ ਆਪਣੀ ਬੜਾ ਆਹ ਬੜਾ ਅੱਤ ਪੀਸ ਆ ਬਾਈ ਇਹ।
ਤੋਹਫਾ ਪੀਸ ਹੈ ਭਾਜੀ, ਤੋਹਫਾ ਪੀਸ।
ਬਾਈ ਵਾਕਈ ਦਾ ਤੋਹਫਾ ਪੀਸ ਆ ਇਹਦਾ। ਕਿਸੇ ਨੇ ਜਾਗੋ ਤੇ ਜਾਣਾ, ਨਾਈਟ ਪਾਰਟੀ ਤੇ ਜਾਣਾ, ਇੱਕ ਗੱਲ ਪੱਕੀ ਆ, ਉਹ ਪਾਰਟੀ ਦਿਸੂਗਾ ਵੱਖਰਾ ਹੀ ਉਹ।
ਭਾਜੀ ਆਪਾਂ ਫਿਲਮਾਂ 'ਚ ਦੇਖਦੇ ਆ, ਟੀਵੀਆਂ 'ਚ ਦੇਖਦੇ ਆ, ਯਾਰ ਸ਼ਾਹਰੁਖ ਖਾਨ ਨੇ ਪੀਸ ਬੜਾ ਘੈਂਟ ਪਾਇਆ। ਆਹੀ ਤਾਂ ਚੀਜ਼ਾਂ ਭਾਜੀ, ਉਹ ਵੀ ਸਾਡੇ ਵਰਗਿਆਂ ਤੋਂ ਹੀ ਬਣਵਾਉਂਦੇ ਆ।
ਹਾਂ ਹੂੰ
ਤੁਸੀਂ ਆਓ ਇੱਥੇ, ਆਪਾਂ ਸਾਰਿਆਂ ਨੂੰ ਸਲਮਾਨ ਖਾਨ ਬਣਾ ਕੇ ਭੇਜਣਾ, ਜਿੱਦਾਂ ਦੇ ਮਰਜ਼ੀ ਪੀਸ ਰੈਡੀ ਕਰਵਾਓ।
ਚਾਹੇ ਸਾਡੇ ਪਿੰਡਾਂ ਵਾਲੇ ਭਰਾ ਹੋ, ਚਾਹੇ ਸ਼ਹਿਰਾਂ ਵਾਲੇ ਭਰਾ ਹੋ, ਤੁਹਾਨੂੰ ਸਲਮਾਨ ਖਾਨ ਬਣਾਵਾਂਗੇ, ਸ਼ਾਹਰੁਖ ਖਾਨ ਬਣਾਵਾਂਗੇ, ਤੁਹਾਨੂੰ ਗੋਵਿੰਦਾ ਬਣਾਵਾਂਗੇ, ਬੱਬੂ ਮਾਨ ਬਣਾਵਾਂਗੇ, ਕਿਉਂਕਿ ਸਾਡੇ ਆਮ ਪਿੰਡਾਂ ਦੇ ਭਰਾ ਵੀ ਟੌਰ ਕੱਢਣਗੇ। ਕੱਢਣਗੇ ਇੱਥੋਂ Uncle Om Butter Road Qadian ਜਾ ਕੇ।
ਲੋ ਭਾਜੀ, ਸੂਟਾਂ ਵਿੱਚ, ਕੁੜਤੇ ਪਜਾਮਿਆਂ 'ਚ, ਕੋਟ ਪੈਂਟਾਂ 'ਚ ਤੁਹਾਨੂੰ ਬਹੁਤ ਅਸੀਂ ਚੀਜ਼ਾਂ ਦਿਖਾਈਆਂ। ਹੁਣ ਅਸੀਂ ਆਪਣੇ ਭਰਾਵਾਂ ਲਈ ਇੱਕ ਹੋਰ ਤੋਹਫਾ ਲੈ ਕੇ ਆਏ ਹਾਂ।
ਹਾਂਜੀ
ਹਰ ਤਰ੍ਹਾਂ ਦੀ ਹੁਣ ਅਸੀਂ ਰੈਡੀਮੇਡ ਚੀਜ਼ ਵੀ ਲੈ ਕੇ ਆਏ ਵੀਰੇ। ਗੋਲ ਗਲਾ ਟੀ-ਸ਼ਰਟ ਚੈੱਕ ਕਰੋ ਭਾਜੀ, ਫੈਬਰਿਕ ਤੇ
ਬਈ ਫਾਇਦਾ ਕਰੋ, ਜਿੱਥੋਂ ਮਰਜ਼ੀ ਸੱਤ ਅੱਠ ਸੌ ਰੁਪਏ 'ਚ ਮਿਲ ਜਾਂਦੀ। ਜਿਹੜੇ ਮੇਰੇ ਭਰਾ ਦੇਖਦੇ ਉਹਨਾਂ ਨੂੰ ਪਤਾ, ਸੱਤ ਸੌ ਰੁਪਏ ਦੀ ਮਿਲ ਜਾਂਦੀ ਹੈ ਨਾ ਆਪਾਂ ਨੂੰ, ਸੱਤ ਅੱਠ ਸੌ ਦੀ ਮਿਲ ਜਾਂਦੀ ਬਾਈ।
ਇੱਥੇ ਇੱਥੇ ਰੱਖੋ ਭਾਜੀ, ਇੱਥੇ ਪਹਿਲਾਂ ਤੁਸੀਂ ਡਿਜ਼ਾਈਨ ਚੈੱਕ ਕਰੋ। ਆਹ ਚੈੱਕ ਕਰੋ ਭਾਜੀ ਡਿਜ਼ਾਈਨ।
ਹਾਂਜੀ,
ਇਹਦਾ ਰੇਟ ਹੈਗਾ ਭਾਜੀ ਢਾਈ ਸੌ ਰੁਪਏ,
ਢਾਈ ਸੌ ਰੁਪਏ ਦੀ ਇੱਕ ਟੀ-ਸ਼ਰਟ।
ਢਾਈ ਸੌ ਰੁਪਏ ਦੀ ਇੱਕ ਟੀ-ਸ਼ਰਟ ਵੀਰੇ। ਗੱਲ ਸੁਣੋ ਹੋਰ, ਤੁਸੀਂ ਲਓ M size, L size, X L size, double X L size, triple X L, four X L, five X L, ਰੇਟ ਸਾਡਾ ਢਾਈ ਸੌ ਰੁਪਏ।
ਹਾਂਜੀ, ਦੇਖੋ ਆਹ ਤਾਂ ਵੱਡਾ ਫਾਇਦਾ, ਤੁਸੀਂ ਬਾਜ਼ਾਰ 'ਚ ਜਾ ਕੇ ਲੈਂਦੇ ਹੋ ਸੱਤ ਸੱਤ ਸੌ ਅੱਠ ਸੌ ਦੀ ਇੱਕ ਟੀ-ਸ਼ਰਟ, ਸਾਡੇ ਕੋਲੋਂ ਹਜ਼ਾਰ ਦੀਆਂ ਚਾਰ ਲੈ ਜਾਓ, ਪੰਜ ਸੌ ਦੀਆਂ ਦੋ ਲੈ ਜਾਓ, ਮਤਲਬ ਸੱਤ ਅੱਠ ਸੌ ਦੀ ਟੀ-ਸ਼ਰਟ ਸਿਰਫ ਢਾਈ ਸੌ ਰੁਪਏ 'ਚ ਕਰਤੀ ਆ। ਇਹਦੇ ਵਿੱਚ medium, large, X L, double X L, ਜਿਹੜਾ ਮਰਜ਼ੀ ਸਾਈਜ਼ ਹੈ ਜੋ, ਹਰ ਇੱਕ ਤਰ੍ਹਾਂ ਦੀ ਚੀਜ਼।
ਜਿਹੜਾ
ਚੈਲੰਜ ਆ ਪੂਰੇ ਪੰਜਾਬ 'ਚ, ਕੋਈ ਹੋਲਸੇਲਰ, ਕੋਈ ਫੈਕਟਰੀ ਵਾਲਾ, ਕੋਈ ਮਿਲ ਵਾਲਾ ਵੀ ਢਾਈ ਸੌ ਰੁਪਏ 'ਚ ਟੀ-ਸ਼ਰਟ ਨਹੀਂ ਦੇ, ਹਰ ਕੱਪੜੇ ਦੀ ਵੀ ਗਾਰੰਟੀ ਆ।
ਜਿਹੜਾ ਵੀਰੇ ਕੱਲਾ ਮੇਰਾ ਸਾਈਜ਼ ਨਹੀਂ ਹੈ ਜਾਂ ਮੇਰੇ ਤੋਂ ਛੋਟਾ ਨਹੀਂ, ਤੇਰੇ ਵਰਗਾ ਵੀ ਭਰਾ ਆਊਗਾ ਵੀਰੇ, ਤੈਨੂੰ ਵੀ ਢਾਈ ਸੌ ਰੁਪਏ 'ਚ ਹੀ ਪਵਾ ਕੇ ਭੇਜਾਂਗੇ।
ਵੱਡਾ ਸਾਈਜ਼ ਵੀ ਢਾਈ।
ਵੱਡਾ ਸਾਈਜ਼ ਵੀ ਢਾਈ ਸੌ ਰੁਪਏ।
ਬਾਈ ਜੀ ਸਾਰੇ ਫਾਇਦੇ ਹੋ ਗਏ, ਹੁਣ ਫਾਇਦਾ ਕਰੋ ਲਗਜ਼ਰੀ ਸੂਟਾਂ 'ਚ। ਜਿਹੜੀਆਂ ਭੈਣਾਂ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਆਉਣਾ, ਹੁਣ ਸਾਰੇ ਜਹਾਜ਼ ਭਰ ਭਰ ਕੇ ਆਉਣੇ, ਮਾਝੇ 'ਚ ਜ਼ਿਆਦਾ ਆਉਂਦੇ ਆ। ਤੇ ਜਿਹੜੇ ਇੱਥੋਂ ਦੇ ਜੱਟ ਜ਼ਿਮੀਂਦਾਰ ਆ, ਰਾਇਲ ਕਸਟਮਰ, ਜਿਹੜੇ ਕਹਿੰਦੇ ਵੀ ਸਾਨੂੰ ਲੁਧਿਆਣੇ, ਜਲੰਧਰ, ਬਟਾਲੇ, ਅੰਮ੍ਰਿਤਸਰ ਜਾਣਾ ਪੈਂਦਾ, ਵੀ ਕਾਦੀਆਂ 'ਚ ਮਿਲੇ ਦਸ ਦਸ ਹਜ਼ਾਰ ਵਾਲੇ ਸੂਟ, ਵੀਹ ਵੀਹ ਹਜ਼ਾਰ ਵਾਲੇ ਸੂਟ, ਤੀਹ ਤੀਹ ਹਜ਼ਾਰ ਵਾਲੇ ਸੂਟ ਵੀ ਹੈਗੇ ਆਪਣੇ ਕੋਲ।
ਸਭ ਤੋਂ ਪਹਿਲਾਂ ਤਾਂ ਵੀਰ ਮੇਰੇ ਆ, ਕਾਦੀਆਂ ਸ਼ਹਿਰ ਦੇ ਤੇ ਲਾਗੇ ਤਾਗੇ ਦੇ ਜਿੰਨੇ ਵੀ ਪਿੰਡ ਹੈਗੇ ਆ, ਕਿਸੇ ਨੂੰ ਅਸੀਂ ਬਾਹਰ ਨਹੀਂ ਜਾਣ ਦੇਣਾ, ਸਭ ਨੂੰ ਅਸੀਂ ਲੈ ਕੇ ਆਉਣਾ ਹੈ Butter Road Uncle Om Qadian.
ਹੂੰ ਜੀ,
ਜਿਹੜੇ ਰਾਇਲ ਪੀਸਾਂ ਦੀ ਤੁਸੀਂ ਗੱਲ ਕਰਦੇ ਹੋ, ਸਾਡੇ ਕੋਲ ਭਾਵੇਂ ਤੁਸੀਂ ਸੂਟ ਤਾਂ ਪੰਜਾਹ ਹਜ਼ਾਰ ਦਾ ਵੀ ਲੈ ਲਓ, ਪਰ ਜਿਹੜਾ ਸੂਟ ਦਸ ਹਜ਼ਾਰ ਦਾ ਬਾਜ਼ਾਰ ਮਿਲਦਾ ਵੀਰੇ, ਅਸੀਂ ਤੁਹਾਨੂੰ ਪੰਜ ਹਜ਼ਾਰ ਤੋਂ ਉੱਤੇ ਨਹੀਂ ਦੇਣਾ।
ਹੂੰ
ਜਿਹੜਾ ਸੂਟ ਬਾਜ਼ਾਰ 'ਚ ਤੁਹਾਨੂੰ ਵੀਹ ਹਜ਼ਾਰ ਦਾ ਮਿਲਦਾ, ਅਸੀਂ ਤੁਹਾਨੂੰ ਦਸ ਗਿਆਰਾਂ ਹਜ਼ਾਰ 'ਚ ਹੀ ਦੇਣਾ, ਅੱਧੇ ਰੇਟਾਂ 'ਚ ਹੀ ਦੇਣਾ।
ਮਤਲਬ ਅੱਧੇ ਰੇਟ।
ਅਸੀਂ ਰੇਟ ਨਹੀਂ ਵਧਾ ਸਕਦੇ। ਕੁਆਲਿਟੀ ਤੁਸੀਂ ਸਾਡੇ ਕੋਲ ਭਾਵੇਂ ਪੰਜਾਹ ਹਜ਼ਾਰ ਦਾ ਸੂਟ ਲੈ ਲਓ, ਉਹ ਵੀ ਦਵਾਂਗੇ, ਪਰ ਬਾਜ਼ਾਰ 'ਚ ਉਹਦਾ ਰੇਟ ਹੋਊਗਾ ਘੱਟੋ ਘੱਟ ਸੱਤਰ ਹਜ਼ਾਰ ਰੁਪਈਆ।
ਬਈ ਵੈਰਾਈਟੀ ਵੀ ਦਿਖਾਓ ਹਨਾ, ਨਾਲ ਨਾਲ ਮੈਨੂੰ ਪੀਸ ਵੀ ਦਿਖਾ ਦਿਓ ਕਿਹੜੀਆਂ ਚੀਜ਼ਾਂ ਆ।
ਆ ਜਾਓ ਭਾਜੀ।
ਆਹ ਹੁਣ ਮੈਂ ਪਹਿਲਾ ਸੂਟ ਤੁਹਾਨੂੰ ਦੇਖ ਲੈਣਾ ਜਿਹੜਾ ਤੁਸੀਂ ਉੱਪਰ ਹੀ ਰੱਖਿਆ ਆ, ਇਹ ਬਾਰਾਂ ਹਜ਼ਾਰ, ਤੇਰਾਂ ਹਜ਼ਾਰ, ਪੰਦਰਾਂ ਹਜ਼ਾਰ ਇਦਾਂ ਮਿਲਦਾ ਕਰਕੇ ਬਹੁਤ ਰਾਇਲ ਪੀਸ ਆ, ਲਗਜ਼ਰੀ ਪੀਸ ਆ। ਉੱਤੋਂ ਆ ਦੇਖੋ ਦੁਪੱਟਾ ਹੀ ਬੜਾ ਹੈਵੀ ਆ।
ਭਾਜੀ ਸਾਡਾ ਰੇਟ ਹੈਗਾ ਛੇ ਹਜ਼ਾਰ ਰੁਪਏ, ਪੰਜ ਹਜ਼ਾਰ ਛੇ ਹਜ਼ਾਰ ਰੁਪਏ 'ਚ ਤੁਹਾਨੂੰ ਇਦਾਂ ਦੇ ਸੂਟ ਦੇਣੇ ਆ ਭਾਜੀ।
ਆਹ ਵਾਲਾ ਸੂਟ
ਬਾਜ਼ਾਰਾਂ 'ਚ ਭਾਵੇਂ ਤੇਰਾਂ ਹਜ਼ਾਰ ਦਾ ਕੋਈ ਵੇਚੇ, ਲੁੱਟਾਂ ਨਹੀਂ ਕਰਾਉਣੀਆਂ। ਮੈਂ ਵਾਰ-ਵਾਰ ਕਹੀ ਜਾਂਦਾ ਆਪਣੇ ਭੈਣਾਂ ਭਰਾਵਾਂ ਨੂੰ, ਲੁੱਟਾਂ ਨਹੀਂ ਕਰਾਉਣੀਆਂ। ਸਾਡੇ ਕੋਲ ਆਓ, ਸਾਡੀਆਂ ਚੀਜ਼ਾਂ ਤੇ ਸਾਡੇ ਰੇਟ ਚੈੱਕ ਕਰੋ ਪਹਿਲਾਂ ਆ ਕੇ, ਫਿਰ ਤੁਸੀਂ ਬਾਜ਼ਾਰ 'ਚ ਜਾਓ।
ਆਹ ਦੇਖੋ ਜੀ, ਜਿਹੜੇ ਹੈਵੀ ਹੈਵੀ ਸੂਟ ਆ, ਹੈਵੀ ਹੀ ਉਹਦੇ ਉੱਤੇ ਦੁਪੱਟੇ ਆ। ਬਾਜ਼ਾਰ 'ਚ ਆ ਕੇ ਤੁਸੀਂ ਬਾਰਾਂ ਬਾਰਾਂ ਹਜ਼ਾਰ, ਪੰਦਰਾਂ ਪੰਦਰਾਂ ਹਜ਼ਾਰ ਖਰਚਦੇ ਹੋ, ਇੱਥੇ ਤੁਹਾਨੂੰ ਪੰਜ ਪੰਜ ਹਜ਼ਾਰ, ਛੇ ਛੇ ਹਜ਼ਾਰ, ਸੱਤ ਸੱਤ ਹਜ਼ਾਰ ਚ ਹੀ ਦੇ ਦੇਣੇ ਆ। ਦੇਖੋ ਚੀਜ਼ਾਂ, ਇੱਥੇ ਆਉਣ ਦਾ ਫਾਇਦਾ ਕੀ ਆ, ਤੁਸੀਂ ਜਿੰਨੀ ਵਾਰ ਵੀ ਆਉਂਗੇ ਤੁਹਾਨੂੰ ਨਵੀਂ ਵੈਰਾਈਟੀ ਮਿਲਣੀ ਆ, ਨਵੇਂ ਡਿਜ਼ਾਈਨ ਮਿਲਣੇ ਆ। ਦੇਖੋ ਦੁਪੱਟੇ ਚੈੱਕ ਕਰ ਲਓ, ਸੂਟਾਂ ਨਾਲੋਂ ਤਾਂ ਹੈਵੀ ਹੈਵੀ ਤੁਹਾਨੂੰ ਅਸੀਂ ਦੁਪੱਟੇ ਦਿਖਾਈ ਜਾਂਦੇ ਆ। ਸਾਹਿਲ ਭਾਜੀ, ਇੱਕ ਬੜਾ ਮਨ ਖੁਸ਼ ਨਾ, ਜਿੰਨੀ ਵਾਰ ਵੀ ਆਉਂਦੇ ਆ ਨਾ, ਵੈਰਾਈਟੀ ਤੁਹਾਡੀ ਸਾਰੀ ਨਵੀਂ ਹੁੰਦੀ ਆ, ਨਹੀਂ ਤਾਂ ਕਈ ਦੁਕਾਨਦਾਰ ਕੋਲ ਭਾਵੇਂ ਦੋ ਮਹੀਨੇ ਬਾਅਦ ਵੀ ਚੱਲ ਜਾਓ ਉਹੀ ਸੂਟ ਪਏ ਹੁੰਦੇ ਆ।
ਸਾਨੂੰ ਭਾਜੀ ਸਾਨੂੰ ਸਾਡੇ ਭਰਾ, ਸਾਡੀਆਂ ਭੈਣਾਂ ਇੰਨਾ ਕੁ ਜ਼ਿਆਦਾ ਪਿਆਰ ਦੇ ਰਹੀਆਂ ਕਿ ਸਾਨੂੰ ਵੀ ਹੁੰਦਾ ਕਿ ਅਸੀਂ ਉਹਨਾਂ ਲਈ ਹਰ ਦੂਜੇ ਤੀਜੇ ਦਿਨ ਨਵੀਂ ਵੈਰਾਈਟੀ ਲੈ ਕੇ ਆਈਏ। ਤੁਸੀਂ ਸਾਡੇ ਕੋਲ ਰੋਜ਼ ਵੀ ਆਓਗੇ ਨਾ ਭਾਜੀ, ਤੁਹਾਨੂੰ ਰੋਜ਼ ਨਵੀਂ ਚੀਜ਼ ਹੀ ਮਿਲਣੀ ਹੈ ਸਾਡੇ ਕੋਲ।
ਆਹ ਤਾਂ ਬਾਈ ਜੀ ਇੰਸਟਾਗ੍ਰਾਮ ਤੇ ਜਿਹੜੀਆਂ ਫਿਲਮਾਂ 'ਚ ਹੀਰੋਇਨਸ ਹੁੰਦੀਆਂ, ਮਾਡਲ ਹੁੰਦੀਆਂ, ਫਿਲਮਾਂ 'ਚ ਪਾਉਂਦੀਆਂ ਕੁੜੀਆਂ। ਆਹ ਦੇਖੋ ਬੜੇ ਸੋਹਣੇ ਡਿਜ਼ਾਈਨਰ ਦੁਪੱਟੇ, ਉਤੋਂ ਸੂਟ ਵੀ ਚੈੱਕ ਕਰ ਲਓ, ਬੜਾ ਸੋਹਣਾ। ਇਹ ਤਾਂ ਬਾਈ ਤੁਸੀਂ ਚਾਹੇ ਜੋ ਮਰਜ਼ੀ ਕਹੋ ਨਾ ਕਹੋ, ਇਹ ਤਾਂ ਬਾਈ ਹੋਊਗਾ ਬਾਰਾਂ ਪੰਦਰਾਂ ਹਜ਼ਾਰ ਦਾ ਸੂਟ ਤਾਂ ਹੋਊਗਾ ਇਹ।
ਬਿਲਕੁਲ ਹੋਊਗਾ ਵੀਰੇ, ਬਾਜ਼ਾਰਾਂ 'ਚ ਤੁਹਾਨੂੰ ਇਹੀ ਭਾਅ ਮਿਲਣਾ, ਪਰ ਸਾਡਾ ਰੇਟ ਭਾਜੀ ਪੰਜ ਹਜ਼ਾਰ ਛੇ ਹਜ਼ਾਰ ਰੁਪਏ, ਇਸ ਤੋਂ ਉੱਪਰ ਅਸੀਂ ਨਹੀਂ ਜਾਣਾ।
ਹਾਂਜੀ,
ਅਸੀਂ ਲੁੱਟਾਂ ਨਹੀਂ ਕਰਨੀਆਂ ਹੈਗੀਆਂ, ਅਸੀਂ ਕਰਨੇ ਆ ਆਪਣੇ ਭੈਣਾਂ ਦੇ ਫਾਇਦੇ।
ਦੇਖੋ ਇੱਥੇ ਆਉਣ ਦਾ ਫਾਇਦਾ ਕੀ ਆ, ਕੱਲੇ ਕੱਲੇ ਸੂਟ ਤੇ ਹੀ ਰੇਟ ਲਿਖ ਕੇ ਲਾਇਆ, ਨਿਆਣਾ ਭੇਜ ਦਿਓ, ਸਿਆਣਾ ਭੇਜ ਦਿਓ, ਕੋਈ ਬਾਰਗਿੰਗ ਨਹੀਂ, ਜੋ ਰੇਟ ਲੱਗਾ ਉਹੀ ਦਵਾਂਗੇ। ਬਾਈ ਆਹ ਤਾਂ ਪੂਰਾ ਚਮਚਮ ਕਰਦਾ ਪੀਸ ਆ।
ਭਾਜੀ ਪਾਕਿਸਤਾਨੀ ਪ੍ਰਿੰਟ ਸੂਟ ਹੈ ਵੀਰੇ, ਪਾਕਿਸਤਾਨੀ ਪ੍ਰਿੰਟ। ਬਾਜ਼ਾਰਾਂ 'ਚ ਰੇਟ ਟਰਾਈ ਕਰਿਓ ਤੇ ਸਾਡਾ ਰੇਟ ਚੈੱਕ ਕਰਿਓ ਤੁਸੀਂ, ਬਾਜ਼ਾਰ ਨਾਲੋਂ ਵੀਰੇ ਅੱਧੋ ਅੱਧ ਦਾ ਫਰਕ ਹੋਊਗਾ, ਸਾਡਾ ਚੈਲੰਜ ਹੈ।
ਹਾਂਜੀ, ਸੋ ਦੁਪੱਟਾ ਵੀ ਬੜਾ ਸੋਹਣਾ। ਦੇਖੋ ਇੱਥੇ ਤੁਹਾਨੂੰ ਇੱਕ ਗੱਲ ਦੱਸ ਦਿੰਦੇ, ਜਿਹੜੇ ਲਗਜ਼ਰੀ ਸੂਟ ਆ, ਸੂਟਾਂ ਦੇ ਨਾਲ ਦੁਪੱਟੇ ਵੀ ਬੜੇ ਹੈਵੀ ਆ। ਇਹ ਸੂਟ ਤੁਸੀਂ ਲੈ ਕੇ ਜਾਓਗੇ ਤਾਂ ਬੜੀਆਂ ਲਗਜ਼ਰੀ ਚੀਜ਼ਾਂ ਬਈ, ਔਰਗੈਂਜ਼ਾ, ਸ਼ਿਮਰ ਸਾਰੇ ਮਿਲ ਜਾਂਦੇ ਆ।
ਸਾਰਾ ਕੁਝ ਵੀਰੇ, ਉਹ ਔਰਗੈਂਜ਼ਾ ਦੇ ਉੱਪਰ ਹੈਂਡ ਵਰਕ ਹੈਗਾ ਭਾਜੀ, ਚੈੱਕ ਕਰੋ।
ਹੂੰ ਸੋ ਆ ਦੇਖੋ ਔਰਗੈਂਜ਼ਾ ਤੁਸੀਂ ਲੈਣਾ, ਤੁਸੀਂ ਸ਼ਿਮਰ ਲੈਣਾ, ਤੁਸੀਂ ਫੋਟੋ ਵਾਲਾ ਪੀਸ ਲੈਣਾ, ਬੁਟੀਕ ਵਾਲਾ ਪੀਸ ਲੈਣਾ, ਕੁੜੀਆਂ ਚਿੜੀਆਂ ਲਈ ਲੈਣਾ। ਇੱਕ ਗੱਲ ਤਾਂ ਮੈਂ ਚੈਲੰਜ ਕਰਦਾ, ਆਹ ਜਿਹੜੀ ਤੁਸੀਂ ਦਾਜਬਰੀ ਇਦਾਂ ਦੇ ਸੂਟਾਂ ਦੀ ਬਾਜ਼ਾਰ 'ਚ ਜਾ ਕੇ ਦੋ ਦੋ ਲੱਖ ਢਾਈ ਢਾਈ ਲੱਖ ਰੁਪਇਆ ਲਾ ਦਿੰਦੇ ਹੋ ਸੂਟਾਂ ਦੇ ਉੱਤੇ, ਇੱਥੇ ਆ ਜਾਓ, ਦੋ ਦੋ ਢਾਈ ਢਾਈ ਲੱਖ ਵਾਲਾ ਕੱਪੜਾ ਅਸੀਂ ਸੱਤਰ ਅੱਸੀ ਹਜ਼ਾਰ 'ਚ ਦੇ ਕੇ ਭੇਜ ਦੇਣਾ ਤੁਹਾਨੂੰ, ਕਿਉਂਕਿ ਸਾਡੇ ਰੇਟ ਹੀ ਬਹੁਤ ਜ਼ਿਆਦਾ ਘੱਟ ਆ। ਜਿਹੜੀ ਕੁੜੀ ਦਾ ਵਿਆਹ ਆ ਉਹਨੇ ਦਾਜਬਰੀ ਬਣਾਉਣੀ ਆ, ਜਿਹੜੀ ਕੁੜੀ ਦਾ ਬਾਪ ਕਹਿੰਦਾ ਵੀ ਲੈ ਵੀ ਮੇਰੀ ਧੀ ਦੀ ਟੌਰ ਨਿਕਲ ਜਵੇ, ਤੇ ਆ ਜਾਓ ਸਾਡੇ ਕੋਲ, ਬਹੁਤ ਸੋਹਣੇ ਸੂਟ ਆ। ਜਦੋਂ ਸਹੁਰੇ ਘਰ ਜਾਣਾ ਤੇ ਕਹੂਗੇ ਸਹੁਰਿਆਂ ਵਾਲੇ ਵੀ ਲੈ ਵੀ ਕਿਸੇ ਸਰਦਾਰ ਦੀ ਧੀ ਨੇ ਘਰ ਆਏ ਆ। ਹੁਣ ਤੁਸੀਂ ਰੇਟ ਚੈੱਕ ਕਰ ਲਓ, ਦੇਖੋ ਬਾਕੀ ਗੱਲਾਂ ਛੱਡੋ, ਚਾਰ ਹਜ਼ਾਰ ਰੁਪਏ ਦਾ ਸੂਟ ਆ ਜੀ ਇਹ, ਚਾਰ ਹਜ਼ਾਰ ਰੁਪਇਆ ਉਹ ਦਿਖਾ ਦਿਓ। ਇਹ ਬਾਜ਼ਾਰ 'ਚ ਪੈਂਹਠ ਸੌ ਸੱਤ ਹਜ਼ਾਰ ਤੋਂ ਘੱਟ ਕੋਈ ਦਿੰਦਾ ਨਹੀਂ ਬਈ। ਇੱਕ ਗੱਲ ਆ ਵੀ ਦੋ ਦੋ ਹਜ਼ਾਰ, ਤਿੰਨ ਤਿੰਨ, ਕਿਸੇ ਦੀ ਪੰਜ ਪੰਜ ਹਜ਼ਾਰ ਦਾ ਫਰਕ ਹੈ ਇੱਕ ਇੱਕ ਸੂਟ 'ਚ।
ਭਾਜੀ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ, ਫਰਕ ਆਣਾ ਹੀ ਆਣਾ ਵੀਰੇ, ਸਾਡੇ ਰੇਟ ਬਾਜ਼ਾਰ ਨਾਲੋਂ ਅੱਧੇ ਹੈ। ਸਭ ਤੋਂ ਪਹਿਲੀ ਗੱਲ ਤਾਂ ਭਾਜੀ ਅਸੀਂ ਆਪ ਇਹ ਚੀਜ਼ਾਂ ਤਿਆਰ ਕਰਵਾਈ ਦੀਆਂ, ਨਾ ਕਿ ਅਸੀਂ ਬਾਜ਼ਾਰਾਂ ਚੋਂ ਲੈ ਕੇ ਆਉਂਦੇ ਹਾਂ, ਆਪ ਤਿਆਰ ਕਰਵਾਉਂਦੇ ਹਾਂ।
ਹੂੰ
ਉੱਪਰੋਂ ਸਾਡਾ ਮਾਲ ਆਂਦਾ ਬਲਕ 'ਚ।
ਜੀ
ਤੁਸੀਂ ਮੇਰੇ ਨਾਲ ਚੱਲੋ ਭਾਜੀ ਇੱਧਰ ਸਾਈਡ ਤੇ, ਤੁਹਾਨੂੰ ਮੈਂ ਦਿਖਾਣਾ ਨਗਾ ਦੇ ਨਗ ਲੱਗੇ ਵੇ। ਅਸੀਂ ਕੋਈ ਦੋ ਦੋ ਸੂਟ ਪੰਜ ਪੰਜ ਸੂਟ ਨਹੀਂ ਲੈਂਦੇ, ਸਾਡਾ ਬਲਕ 'ਚ ਮਾਲ ਆਂਦਾ, ਅਸੀਂ ਰੇਟ ਲੈਂਦੇ ਹਾਂ, ਉਵੇਂ ਹੀ ਅਸੀਂ ਆਪਣੀਆਂ ਭੈਣਾਂ ਭਰਾਵਾਂ ਦੇ ਫਾਇਦੇ ਕਰਦੇ ਹਾਂ।
ਹੂੰ ਆ ਦੇਖੋ ਬੁਟੀਕਾਂ ਵਾਲੇ ਪੀਸ, ਕੋਈ ਸਪੈਸ਼ਲ ਕਸਟਮਾਈਜ਼ ਕਰਾਉਂਦਾ, ਉਦਾਂ ਦੀਆਂ ਚੀਜ਼ਾਂ ਤੁਹਾਨੂੰ ਇੱਥੇ ਮਿਲ ਜਾਂਦੀਆਂ ਹੈਗੀਆਂ। ਆਹ ਵੀ ਚੀਜ਼ਾਂ ਚੈੱਕ ਕਰ ਲਓ। ਦੇਖੋ ਵੀਡੀਓ ਦੇ ਵਿੱਚ ਤਾਂ ਭਾਵੇਂ ਅਸੀਂ ਤੁਹਾਨੂੰ ਚਾਰ ਘੰਟੇ ਲਾਈ ਰੱਖੀਏ, ਗੱਲਾਂ ਜਿੰਨੀਆਂ ਮਰਜ਼ੀ ਕਰੀ ਜਾਈਏ, ਦੁਪੱਟੇ ਜਿੰਨੇ ਮਰਜ਼ੀ ਦਿਖਾਈ ਜਾਈਏ, ਪਰ ਜਿਹੜੀ ਮੇਨ ਗੱਲ ਆ ਨਾ, ਤੁਸੀਂ ਇੱਕ ਵਾਰੀ ਸਾਡੇ ਕਹਿੰਦੇ ਇੱਥੇ ਵਿਜ਼ਿਟ ਕਰ ਲਓ। ਮੈਂ ਚੈਲੰਜ ਵੀ ਕਰਦਾ, ਵਾਅਦਾ ਵੀ ਕਰਦਾ, ਇੱਕ ਵਾਰੀ ਆ ਜਾਓ, ਫਿਰ ਤੁਸੀਂ ਬਾਰ-ਬਾਰ ਇੱਥੇ ਆਉਣਾ, ਕਿਉਂਕਿ ਤੁਹਾਨੂੰ ਪਤਾ ਵੀ ਫਾਇਦਾ ਹੋਣਾ। Uncle Om Butter Road Qadian ਕਰਨਾ। ਆਹ ਦੇਖੋ ਤਾਂ ਅਲਟਰਾ ਲਗਜ਼ਰੀ ਪੀਸ ਆ ਜੀ ਇਹ। ਰੇਟ ਕਿੰਨਾ ਇਹਦਾ? ਪੰਦਰਾਂ ਹਜ਼ਾਰ, ਬਾਰਾਂ ਹਜ਼ਾਰ ਇਦਾਂ ਸੋਚਦੇ ਤੁਸੀਂ? ਨਹੀਂ, ਕੋਈ ਪੰਦਰਾਂ ਹਜ਼ਾਰ, ਕੋਈ ਬਾਰਾਂ ਹਜ਼ਾਰ ਨਹੀਂ, ਚਾਰ ਚਾਰ ਹਜ਼ਾਰ, ਪੰਜ ਪੰਜ ਹਜ਼ਾਰ, ਛੇ ਛੇ ਹਜ਼ਾਰ, ਮਤਲਬ ਤਿੱਗਣੇ ਤਿੱਗਣੇ ਰੇਟ ਇੱਥੇ ਘੱਟ ਹੈਗੇ ਆ। ਬਈ ਰੈਡੀਮੇਡ ਦੇ ਵਿੱਚ ਵੀ ਕੁਝ ਸਪੈਸ਼ਲ ਲੈ ਕੇ ਆਏ ਹੋ ਕੋਈ ਚੀਜ਼?
ਬਿਲਕੁਲ ਮਿਲੂਗਾ ਜੀ, ਬਿਲਕੁਲ ਰੈਡੀਮੇਡ 'ਚ ਵੀ ਲਹਿੰਗੇ, ਸ਼ਰਾਰੇ, ਗਰਾਰੇ ਸਾਰਾ ਕੁਝ ਮਿਲੂਗਾ ਭਾਜੀ।
ਲਹਿੰਗੇ, ਸ਼ਰਾਰੇ, ਗਰਾਰੇ,
ਆਜੋ ਦਿਖਾਵਾਂ। ਆਹ ਦੇਖੋ ਜੀ, ਤੁਸੀਂ ਕਹਿੰਦੇ ਸੀ ਰੈਡੀਮੇਡ ਸੂਟ, ਸ਼ਰਾਰੇ ਗਰਾਰਿਆਂ ਦੀ ਗੱਲ ਕਰਦਾ ਭਾਜੀ, ਤਿੰਨ ਤਿੰਨ ਹਜ਼ਾਰ ਰੁਪਏ, ਪੱਚੀ ਪੱਚੀ ਸੌ ਰੁਪਏ ਇਹਨਾਂ ਦਾ ਕਿਰਾਇਆ ਚੱਲਦਾ, ਦੋ ਦੋ ਹਜ਼ਾਰ ਰੁਪਏ ਦੀ ਸਿਲਾਈ ਹੈ ਭਾਜੀ।
ਦੋ ਦੋ ਹਜ਼ਾਰ ਰੁਪਇਆ ਸਿਲਾਈ ਆ। ਹੂੰ
ਸਾਡਾ ਰੇਟ ਚੈੱਕ ਕਰੋ, ਕੋਈ ਉਹ ਨਹੀਂ ਐਡ ਪਾਉਣ ਲਈ ਅਸੀਂ ਰੇਟ ਘੱਟ ਕਰ ਰਹੇ ਹਾਂ, ਦੋ ਹਜ਼ਾਰ ਨੜਿਨਵੇਂ ਰੁਪਏ।
ਇਹ ਦੇਖੋ, ਵੱਡਾ ਫਾਇਦਾ ਕਰ ਰਹੇ ਆ ਤੁਹਾਡਾ, ਧਿਆਨ ਦੇ ਨਾਲ ਗੱਲ ਸੁਣ ਲਓ। ਤਿੰਨ ਹਜ਼ਾਰ ਰੁਪਇਆ ਇਹਦਾ ਕਿਰਾਇਆ, ਦੋ ਹਜ਼ਾਰ ਪੱਚੀ ਸੌ ਦੀ ਸਿਲਾਈ ਆ। ਜੇ ਤੁਸੀਂ ਖਰੀਦਣ ਜਾਣਾ ਤੇ ਪੰਜ ਹਜ਼ਾਰ ਤੋਂ ਘੱਟ ਨਹੀਂ ਕਿਸੇ ਦੇਣਾ। ਇੱਥੇ ਤੁਹਾਨੂੰ ਕੀ ਰੇਟ ਦੇ ਰਹੇ ਆ? ਦੋ ਹਜ਼ਾਰ ਨੜਿਨਵੇਂ ਦੇ ਵਿੱਚ ਇਦਾਂ ਦੇ ਪੀਸ ਦੇ ਰਹੇ ਆ ਰੈਡੀਮੇਡ। ਤੁਸੀਂ ਦੇਖੋ, ਤੁਹਾਨੂੰ ਅਸੀਂ ਦੋ ਦੋ ਹਜ਼ਾਰ ਚ, ਬਾਈ ਬਾਈ ਸੌ ਚ, ਪੱਚੀ ਪੱਚੀ ਸੌ ਦੇ ਰਹੇ ਆ, ਫਰੰਟ ਵੀ ਤੇ ਬੈਕ ਵੀ, ਕੱਪੜਾ ਵੀ ਤੁਹਾਨੂੰ ਵਧੀਆ ਦੇ ਰਹੇ ਆ। ਬਾਈ ਇਹਦੇ ਵਿੱਚ ਆ ਵੀ ਬੜਾ ਪਿਆਰਾ ਪੀਸ ਆ, ਇਹ ਤਾਂ ਹੋਊਗਾ ਸੱਤ ਅੱਠ ਹਜ਼ਾਰ ਦਾ।
ਚੈੱਕ ਕਰੋ ਭਾਜੀ, ਪੂਰਾ ਵਰਕ ਹੈਵੀ ਹੈਗਾ ਵੀਰੇ। ਬਾਜ਼ਾਰ 'ਚ ਅੱਠ ਅੱਠ ਹਜ਼ਾਰ ਦਾ ਸੂਟ ਇਹ ਵਿਕਦਾ ਹੈਗਾ, ਸਾਡਾ ਰੇਟ ਹੈਗਾ ਵੀਰੇ ਚਾਰ ਹਜ਼ਾਰ ਪੰਤਾਲੀ ਸੌ। ਇਹੀ ਰੇਟਾਂ ਦਾ ਸੂਟ ਅਸੀਂ ਦੇਣੇ ਆ ਭਾਜੀ।
ਆ ਦੇਖੋ ਫਲੇਅਰ ਦੇਖੋ ਤੁਸੀਂ ਇਹਦਾ ਸ਼ਰਾਰੇ ਦਾ, ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈਗਾ। ਜਦੋਂ ਪਾ ਕੇ ਪਾਰਟੀਆਂ 'ਚ ਜਾਣਾ ਤਾਂ ਟੌਰ ਨਿਕਲਣੀ ਸਾਡੀ ਪੂਰੀ। ਆ ਦੇਖੋ, ਮਤਲਬ ਮੁੱਕ ਦੀ ਗੱਲ ਇਹ ਆ, ਸਾਡੇ ਕੋਲ ਸ਼ਰਾਰੇ, ਗਰਾਰੇ, ਲਹਿੰਗੇ ਦੋ ਹਜ਼ਾਰ, ਬਾਈ ਸੌ, ਪੱਚੀ ਸੌ ਸ਼ੁਰੂ ਹੋ ਜਾਂਦੇ ਆ। ਉਦੋਂ ਉੱਪਰ ਤੁਸੀਂ ਚਾਰ ਹਜ਼ਾਰ, ਪੰਜ ਹਜ਼ਾਰ, ਅੱਠ ਹਜ਼ਾਰ, ਦਸ ਦਸ ਹਜ਼ਾਰ ਤੱਕ ਦੇ ਵੀ ਤੁਹਾਨੂੰ ਦੇਵਾਂਗੇ। ਪਰ ਸਾਡਾ ਵਾਅਦਾ ਇਹ ਆ, ਜਿਹੜਾ ਬਾਜ਼ਾਰ 'ਚ ਦਸ ਹਜ਼ਾਰ ਰੁਪਏ ਦਾ ਹਨਾ, ਅਸੀਂ ਤੁਹਾਨੂੰ ਚਾਰ ਹਜ਼ਾਰ ਪੰਤਾਲੀ ਦੇ ਦੇਣਾ, ਪੱਚੀ ਹਜ਼ਾਰ ਵਾਲਾ ਤੁਹਾਨੂੰ ਦੇ ਦੇਣਾ ਸਿਰਫ ਅਸੀਂ ਅੱਠ ਨੌ ਹਜ਼ਾਰ ਰੁਪਏ ਦੇ ਵਿੱਚ।
ਆਹ ਦੇਖੋ ਵੀਰੇ ਸੂਟ ਬਾਈ ਸੌ ਨੜਿਨਵੇਂ ਰੁਪਏ, ਜਿਹੜਾ ਬਾਜ਼ਾਰ ਦੇ ਵਿੱਚ ਛੇ ਛੇ ਹਜ਼ਾਰ ਸੱਤ ਸੱਤ ਹਜ਼ਾਰ ਦਾ ਮਿਲਦਾ, ਸਾਡਾ ਰੇਟ ਹੈ ਬਾਈ ਸੌ ਨੜਿਨਵੇਂ।
ਚੈਲੰਜ ਆ, ਇਹਦੀ ਫੋਟੋ ਖਿੱਚੋ, ਵੀਡੀਓ ਬਣਾ ਲਓ, ਜੇ ਤੁਹਾਨੂੰ ਇਹ ਰੇਟ ਮਿਲ ਜਵੇ ਬਾਈ ਸੌ ਨੜਿਨਵੇਂ ਦੇ ਵਿੱਚ ਦੇ ਦੇਣਾ। ਓਏ ਹੋਏ, ਆਹ ਦੇਖੋ ਪਾਰਟੀ ਵੇਅਰ ਚੀਜ਼, ਇਹਨਾਂ ਦੇ ਉੱਤੇ ਤੁਸੀਂ ਖਰਚਦੇ ਹੋ ਨਾ ਬਾਰਾਂ ਹਜ਼ਾਰ, ਪੰਦਰਾਂ ਹਜ਼ਾਰ, ਸੋਲਾਂ ਹਜ਼ਾਰ, ਤੇ ਸਾਡਾ ਰੇਟ ਦੇਖੋ ਪੰਦਰਾਂ ਸੋਲਾਂ ਹਜ਼ਾਰ ਆ, ਤੁਹਾਨੂੰ ਪੰਜ ਹਜ਼ਾਰ ਰੁਪਏ ਦੇ ਦੇਣਾ। ਸ਼ਰਾਰੇ ਦੇ ਵੀ ਡਾਇਮੰਡ ਵਰਕ ਆ, ਉੱਦਾਂ ਵੀ। ਆਹ ਵੀ ਦੇਖੋ, ਬਲੈਕ ਦੇ ਵਿੱਚ ਵੀ ਤੁਹਾਨੂੰ ਬਹੁਤ ਸੋਹਣੀਆਂ ਚੀਜ਼ਾਂ ਮਿਲ ਜਾਣੀਆਂ। ਸੋ ਛੇਤੀ ਵਿਜ਼ਿਟ ਕਰ ਲਓ, ਨੰਬਰ ਸਕਰੀਨ ਤੇ ਆ ਰਿਹਾ, ਤੁਸੀਂ ਕੋਈ ਜਾਣਕਾਰੀ ਲੈਣੀ ਤਾਂ ਤੁਸੀਂ ਇੱਥੇ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv, Qadian.